ਸ਼ਾਹਕੋਟ ਪੁਲਿਸ ਵੱਲੋਂ ਲੁੱਟ ਖੋਹ ਦੇ 03 ਦੋਸ਼ੀ 02 ਘੰਟੇ ਵਿੱਚ ਕਾਬੂ ਕਰਕੇ 50 ਹਜਾਰ ਰੁਪਏ ਬਰਾਮਦ ਕੀਤੇ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮਾਡਲ ਥਾਣਾ ਸ਼ਾਹਕੋਟ ਵਿਖੇ 12/8/2025 ਨੂੰ ਦੁਪਹਿਰ ਸਮੇਂ ਸੁਖਪਾਲ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਧਰਮਕੋਟ ਨੇ ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਉਹਦੇ ਨੂੰ ਦੋ ਐਕਟਿਵਾ ਸਵਾਰਾਂ ਨੇ, ਨਾਮਾਲੂਮ ਵਿਅਕਤੀਆਂ ਨੇ ਉਹ ਤੋਂ 50,000 ਰੁਪਇਆ ਖੋਹ ਲਿਆ। ਜੋ ਇਸ ਘਟਨਾ ਦੀ ਸੰਗੀਨਤਾ ਦੇਖਦੇ ਹੋਏ ਮੁੱਖ ਅਫਸਰ ਥਾਣਾ ਵੱਲੋਂ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਹਦਾਇਤਾਂ ਤੇ ਤੁਰੰਤ ਮੁਕੱਦਮਾ ਦਰਜ ਕੀਤਾ ਅਤੇ ਤੁਰੰਤ ਹੀ ਕਾਰਵਾਈ ਕਰਦਿਆਂ ਕਰੀਬ 02 ਘੰਟਿਆਂ 'ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਰਨਗਰ ਜੀਰਾ ਅਤੇ ਮੁਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਘੋੜਾ ਮਹੱਲਾ ਜੀਰਾ ਨੂੰ 50,000 ਰੁਪਏ ਖੋਹਿਆ ਹੋਇਆ ਸਮੇਤ ਐਕਟਿਵਾ ਜਿਹੜਾ ਵਰਤੀ ਸੀ ਵਾਰਦਾਤ 'ਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ 'ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ, ਵਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾ ਪੌ ਪਿੰਡੀਆਂ ਥਾਣਾ ਜੀਰਾ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਬੜਾ ਹੀ ਮੁਸਤੈਦੀ ਨਾਲ ਇਹ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਬਾਕੀ ਵੀ ਘਟਨਾਵਾਂ ਸੰਬੰਧੀ ਪੁਲਿਸ ਬੜੀ ਸੰਗੀਨਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ। ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜ਼ਿਲ੍ਹੇ ਅੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। Thank you.